ਹਾਂਜੀ ਬੇਨਤੀ ਹੈ ਜੀ ਇਤਾਂ ਵੀ ਆਪਾਂ ਅੱਜ 5-6 ਪਿੰਡਾਂ ਦੇ ਜਿਹੜੇ ਬੰਦੇ ਆ ਇਸੇ ਬਾਟਰ ਦੇ ਉੱਤੇ ਪਹੁੰਚੇ ਸੀਗੇ ਤੇ ਸਾਨੂੰ ਰਾਤ ਦੀ ਜਿਹੜੀ ਰਿਪੋਰਟ ਮਿਲੀ ਸੀ ਕਿ ਸਰਕਾਰ ਵੱਲੋਂ ਕਿ ਜਿਹੜਾ ਪਾਣੀ ਪਹਿਲਾਂ ਛੱਡਿਆ ਜਾ ਰਿਹਾ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ 5-6 ਪਿੰਡ ਜਿਹੜੇ ਆ ਇਕੱਠੇ ਹੋ ਕੇ ਇੱਥੇ ਬੰਦ ਤੇ ਪਹੁੰਚੇ ਆ ਤੇ ਮੌਕਾ ਆਣ ਕੇ ਵੇਖਿਆ ਅਸੀਂ ਸਾਰੇ ਪਿੰਡਾਂ ਦੇ ਤੇ ਜਿਹੜਾ ਜਿੰਨਾ ਦਰਿਆ ਰਾਵੀ ਦਰਿਆ ਸੀਗਾ ਉਹ ਬਿਲਕੁਲ ਸਾਡੇ ਬੰਦ ਦੇ ਉੱਪਰ ਹੈ ਇਸ ਵਕਤ ਤੇ ਬੰਦ ਦੀ ਜਿਹੜੀ ਚੜਾਈ ਆ ਉਹ ਸਿਰਫ 15 ਤੋਂ 16 ਫੁੱਟ ਦਾ ਨਕਾ ਵਾ ਸਿਰਫ ਜਿਹੜਾ ਰਹਿ ਗਿਆ ਵੀ ਬਿਲਕੁਲ ਸਿੱਧੀ ਜਿਹੜੀ ਰਾਵੀ ਦਰਿਆ ਹੈ ਉਹ ਸਾਡੇ ਪਿੰਡਾਂ ਦੇ ਵਿੱਚ ਆ ਰਹੀ ਹੈ ਨਿਸੋਕੇ ਤੇ ਸਿੰਘੋਕਿਆਂ ਦੇ ਸੈਂਟਰ ਦੇ ਵਿੱਚੋਂ ਜਿਹੜਾ ਨਕਾ ਹੋ ਰਿਹਾ ਤੇ ਇਹਦਾ ਅਸਰ ਜਿਹੜਾ ਉਹ ਅਹੀ ਨਾਲੇ ਤੱਕ ਚੱਲੇਗਾ ਕਿਉਂਕਿ ਅਗਲੇ ਪਾਸੇ ਜ਼ਮੀਨ ਜਿਹੜੀ ਆ ਡਾਊਨ ਹੈ ਸਭ ਤੋਂ ਜ਼ਿਆਦਾ ਡਾਊਨ ਹੈ ਤੇ ਪਾਕਿਸਤਾਨ ਵਾਲੀ ਸਾਈਡ ਜਿਹੜੀ ਆ ਉੱਚੀ ਹੈ ਜੀ ਇਸ ਕਰਕੇ ਅਸੀਂ ਅੱਜ ਸੱਤ ਅੱਠ ਪਿੰਡ ਇੱਥੇ ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਕੈਮਰਾ ਘੁਮਾ ਕੇ ਤੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਇਹਦਾ ਵੇਰਵਾ ਵਾਲਿਆ ਤੇ ਇਹ ਜਿਹੜੀ ਧਾਰ ਜਿਹੜੀ ਆ ਉਹ ਪੂਰੀ ਪ੍ਰੋਪਰ ਲੱਗ ਗਈ ਆ ਵੇਖੋ ਆ ਗਾਲ ਹੈ ਪਿੱਛੇ ਇਹ ਬਾਦਰ ਹੈ ਜੀ ਬਾਦਰਵਾਲਾ ਜਿਹੜਾ ਇਹ ਕੁਝ ਮੈਂਤਾਂ ਦੇ ਵਿੱਚ ਜਿਹੜਾ ਵਾ ਉਹ ਬਾਦ ਜਿਹੜਾ ਵਿੱਚ ਜਿੰਦਗੀ ਇਹ ਵਿੱਚੇ ਮਸਲਿਆ ਜਾਵੇਗਾ ਇਹ ਰੇ ਦਰਿਆ ਦੇ ਵਿੱਚ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਧਾਰੀਵਾਲ ਸਾਹਿਬ ਮੰਤਰੀ ਸਾਹਿਬ ਨੂੰ ਕਿ ਸਾਡੀ ਇੱਥੇ ਆਣ ਕੇ ਆਵਾਜ਼ ਪੁੱਛੀ ਜਾਵੇ ਡੀਸੀ ਸਾਹਿਬ ਮੈਡਮ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਥੋੜੇ ਤੋਂ ਥੋੜਾ ਸਮਾਂ ਕੱਢ ਕੇ ਵੀ ਸਾਨੂੰ ਹੋਰੇ ਇੱਥੇ ਜਿਹੜਾ ਵਾ ਸਾਡੇ ਕੋਲ ਉਹ ਹਾਜ਼ਰੀ ਭਰੀ ਜਾਏ ਤੇ ਸਾਡੀਆਂ ਜਿਹੜੀਆਂ ਇਹ ਪੀੜਾ ਸੁਣੀਆਂ ਜਾਣ ਕਿਉਂਕਿ ਸਾਡਾ ਅਜ ਨਾਲੇ ਤੱਕ ਜੇ ਨੱਕਾ ਜੇ ਇੱਕ ਬੰਨ ਟੁੱਟਦਾ ਉਹਨੂੰ ਅਸੀਂ ਕਵਰ ਕਰ ਸਕਦੇ ਆ ਬੰਨ ਟੁੱਟੇ ਕਵਰ ਕਰ ਸਕਦੇ ਆ ਪਰ ਰਾਵੀ ਦਾ ਦਰਿਆ ਦਾ ਜਿਹੜਾ ਲੱਕਾ ਛਿੱਤਾ ਪਿੰਡਾਂ ਨੂੰ ਹੁਣ ਅਸੀਂ ਰਾਵੀ ਨੂੰ ਨਹੀਂ ਡੱਕ ਸਕਦੇ ਡੱਕ ਸਕਦੀ ਹੈ ਤੇ ਸਰਕਾਰ ਡੱਕ ਸਕਦੀ ਹੈ ਜੇ ਸਰਕਾਰ ਲੇਟ ਹੁੰਦੀ ਹੈ ਤੇ ਇਹ ਅੱਜ ਦੇ ਸ਼ਾਮ ਤੱਕ ਹੀ ਜਿਹੜਾ ਵਾ ਇਹ ਸਾਡੇ ਪਿੰਡਾਂ ਤੱਕ ਜਿਹੜਾ ਇੰਨਾ ਵੀ ਪਾਣੀ ਜਿਹੜਾ ਵਾ ਉਹ ਪਿੰਡ ਰੋੜੂ ਤੱਕ ਜਾਵੇਗਾ ਇਹ ਅਸੀਂ ਅਪੀਲ ਕਰਦੇ ਆਂ ਸਰਕਾਰ ਨੂੰ ਵੀ ਵੱਧ ਤੋਂ ਵੱਧ ਸਾਡੀ ਇਹ ਜ਼ਰੂਰਤ ਹੈ ਜਿਹੜੀ ਇਸ ਵਕਤ ਅਸੀਂ 10 ਪਿੰਡ ਇੱਥੇ ਖੜੇ ਆਂ ਸਾਡੀ ਆਣ ਕੇ ਮੁਸ਼ਕਲ ਤੁਹਾਨੂੰ ਇੱਥੇ ਪਹੁੰਚੋ ਜ਼ਰੂਰ ਇੱਕ ਵਾਰੀ ਅਸੀਂ ਆਪਣੇ ਵੀਰ ਨੂੰ ਫੇਰ ਕਾਂਗੇ ਕਿ ਆ ਜਿਹੜਾ ਬਾਰਡਰ ਦਾ ਏਰੀਆ ਇਹ ਚੰਦ ਮਿੰਟਾਂ ਦੇ ਵਿੱਚ ਗੱਲ ਕੀ ਹੈ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਉਹ ਟੁੱਟੇਗਾ ਜੀ ਇਹ ਜਿਹੜਾ ਇੱਕ ਜਿਹੜੇ ਬੰਦੇ ਜੀ ਹੁਣ ਤਾਂ ਕਿਸੇ ਜਗ੍ਹਾ ਤੇ ਖੜੇ ਆਂ ਇਹਦਾ ਪੂਰਾ ਇਹ ਰਵਾਹ ਨੂੰ ਦੱਸੋ ਜੀ ਇਹ ਜੀ ਧਰਮ ਪ੍ਰਕਾਸ਼ ਚੌਂਕੀ ਹੈ ਜੀ ਜਿਹੜੀ ਤਰਫ ਪ੍ਰਕਾਸ਼ ਮੇਲ ਚੌਕੀ ਪੀਐਸਪੀ ਦੀ ਆ ਜਿਹੜੀ ਅਸੀਂ ਅਫਸਰਾਂ ਦੇ ਨਾਲ ਵੀ ਗੱਲ ਕੀਤੀ ਆ ਉਹਨਾਂ ਵੀ ਸਾਨੂੰ ਜਿਹੜਾ ਵਾ ਉਹ ਪਾਣੀ ਵਾਸਤੇ ਅਲਰਟ ਕੀਤਾ ਵਾ ਕਿ ਪਾਣੀ ਉਹ ਵੱਧ ਸਕਦਾ ਹੈ ਜੇ ਤੁਸੀਂ ਆਪਣੇ ਗਾਵਾਂ ਦਾ ਜਿੰਨਾ ਹੈਗਾ ਉਹ ਪ੍ਰਬੰਧ ਕਰੋ ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਤੇ ਮੰਤਰੀ ਸਾਹਿਬ ਨੂੰ ਕਰਦੇ ਆ ਤੇ ਡੀਸੀ ਸਾਹਿਬ ਨੂੰ ਕਰਦੇ ਆ ਤੇ ਜਲਦ ਤੋਂ ਜਲ ਤੇ ਜਿਹੜਾ ਵਾ ਉਹ ਸਾਡੇ ਇਸ ਮੰਦ ਤੇ ਪਹੁੰਚੋ ਫਿਰ ਆਣ ਕੇ ਖੁਦ ਤੁਸੀਂ ਮੌਕਾ ਵੇਖੋ ਜੇ ਅਗਰ ਸਰਕਾਰ ਲੇਟ ਹੁੰਦੀ ਆ ਇਸ ਗੱਲ ਦੇ ਵਿੱਚ ਸਰਕਾਰ ਲੇਟ ਹੁੰਦੀ ਆ ਕਿਉਂਕਿ ਅਸੀਂ ਬਾਰਡਰ ਦੇ ਕੰਡੇ ਤੇ ਬੈਠੇ ਆਂ ਜ਼ਮੀਨਾਂ ਦੇ ਸਾਡੀਆਂ ਕੋਈ ਨਹੀਂ ਪਰ ਪਿੰਡਾਂ ਦੇ ਪਿੰਡ ਬਰਬਾਦ ਹੋ ਜਾਣਗੇ ਇਹ ਰਾਵੀ ਦਰਿਆ ਜਿਹੜਾ ਇਹ ਸਿੱਧਾ ਪਿੰਡਾਂ ਦੇ ਵਿੱਚ ਜਾਏਗਾ ਇਹਦੇ ਵਿੱਚ ਕੋਈ ਵੀ ਆ ਤੁਸੀਂ ਵੇਖ ਸਕਦੇ ਹੋ ਸਿੱਧੀ ਟੱਕਰ ਜਿਹੜੀ ਆ ਇਹ ਦੋਨਾਂ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਗੱਗੋਮਾਲ 아이 ਨਾਲੇ ਤੂੰ ਇਹ ਸਿੱਧੀ ਮਾਰ ਵੱਜੇਗੀ ਇਹਦਾ ਕੋਈ ਵੀ ਰੋਕ ਅੱਗੇ ਨਹੀਂ ਹੈਗਾ ਜੀ ਸਿਰਫ ਇੱਕੋ ਬੰਦ ਰਹਿ ਗਿਆ ਹੈ ਜੀ ਕਿਹੜੀ ਤਰੀਕੇ ਤੇ ਕਿਹੜਾ ਮਹੀਨਾ ਇਹਦੀ ਸਾਰੇ ਚੰਨਾ ਪਾਜੀ ਤਾਂ ਤਿੰਨ ਤਰੀਕ ਹੈ ਜੀ ਅੱਜ ਤਿੰਨ ਤਰੀਕ 10ਵਾਂ ਮਹੀਨਾ ਟਾਈਮ 10 10:30 ਵਜੇ ਦਾ ਟਾਈਮ ਹੈ ਜੀ ਅਸੀਂ ਬਾਟਰ ਦੇ ਉੱਤੇ ਖੜੇ ਹਾਂ ਇਸ ਵਕਤ ਤੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਪੂਰਾ ਤੁਹਾਨੂੰ ਸਾਡਾ ਵੀਰ ਪੂਰਾ ਕਵਰ ਵਿਖਾ ਦਿੰਦਾ ਹੈ ਕਿ ਕਿੰਨਾ ਨੁਕਸਾਨ ਹੋ ਸਕਦਾ ਚਲੋ ਜ਼ਮੀਨਾਂ ਦਾ ਤੇ ਨੁਕਸਾਨ ਹੋਇਆ ਹੋਇਆ ਉਹ ਤੇ ਕੁਝ ਟਾਈਮ ਪਾ ਕੇ ਜੇ ਪਰਿਵਾਰਾਂ ਦੇ ਪਿੰਡਾਂ ਦੇ ਪਿੰਡਾਂ ਦੇ ਪਿੰਡ ਬਰਬਾਦ ਹੋਏ ਉਹ ਨੁਕਸਾਨ ਜਿਹੜਾ ਬਹੁਤ ਹੈ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਛੇਤੀ ਤੋਂ ਛੇਤੀ ਜਿੰਨਾ ਵੀ ਮਹਿਕਮਾ ਹੈਗਾ ਉਹ ਇਸ ਮੋਰਚੇ ਦੇ ਉੱਤੇ ਪਹੁੰਚਾਇਆ ਜਾਏ ਤੇ ਸਾਡੇ ਨਾਲ ਗੱਤਬਾਤ ਕਰਕੇ ਕਿਉਂਕਿ ਅਸੀਂ ਲੋਕਲ ਜਿੰਨੀ ਸੰਗਤ ਹੈਗੀ ਹੈ ਨਾਲ ਉਹਨਾਂ ਦੇ ਸਾਥ ਵੀ ਦੇਾਂਗੇ ਸਰਕਾਰ ਦੇ ਭਰਪੂਰ ਸਾਥ ਦੇਾਂਗੇ ਜਿੰਨਾ ਦਿੱਤਾ ਗਿਆ ਸੰਗਤ ਨੂੰ ਵੀ ਪੀਲ ਕਰਾਂਗੇ ਅਸੀਂ ਵੀ ਵੱਧ ਤੋਂ ਵੱਧ ਸਾਡੇ ਨਾਲ ਸਾਥ ਦਿਓ ਤੇ ਸਰਕਾਰ ਦਾ ਵੀ ਵੱਧ ਤੋਂ ਵੱਧ ਸਾਥ ਮੰਗਨੇ ਆਂ ਕਿ ਜਿੰਨਾ ਵੀ ਹੋ ਸਕੇ ਜਿੰਨੇ ਪਿੱਛੇ ਜਿਹੜੇ ਨੇ ਆਪਣੇ ਬੰਨ ਬੱਜ ਰਹੇ ਆ ਉਹਨਾਂ ਦਾ ਕੋਈ ਵजूद ਨਹੀਂ ਰਹਿ ਗਿਆ ਜੀ ਉਹ ਪਿੱਛੇ ਨੇ ਤੇ ਸਾਡਾ ਜਿਹੜਾ ਮੇਨ ਰਾਵੀ ਦਾ ਨਕਾ ਵਾ ਉਹ ਇੱਥੋਂ ਖੁੱਲ ਗਿਆ ਵਾ ਸਾਨੂੰ ਰਾਵੀ ਦਾ ਨਕਾ ਜਿਹੜਾ ਅੱਗੇ ਪੱਥਰ ਲੱਗੇ ਤੋੜੇ ਲੱਗਣ ਹੁਣ ਤੋਂ ਰੋਕ ਲੱਗੇ ਜਿਹੜੇ ਪਿਛਲੇ ਨੇ ਉਹ ਅਸੀਂ ਅਪੀਲ ਕਰਦੇ ਆ ਸਰਕਾਰ ਨੂੰ ਵੀ ਬਿਲਕੁਲ ਭਾਂ ਢਿੱਲੇ ਵੀ ਕੀਤੇ ਜਾਣ ਨੱਕੇ ਉਹਨਾਂ ਦਾ ਨੁਕਸਾਨ ਫੇਰ ਵੀ ਦੀ ਹੈਗਾ ਹੁਣ ਨੁਕਸਾਨ ਜਿਹੜਾ ਵਾ ਇਹ ਸਾਡਾ ਪੂਰਾ ਰਾਵੀ ਦਾ ਜੀ ਇੰਦੀਆਂ ਅਸੀਂ ਬੇਨਤੀਆਂ ਕਰਦੇ ਆ ਸਰਕਾਰ ਨੂੰ ਅਸੀਂ ਬਾਰ ਬਾਰ ਇਹੀ ਅਪੀਲ ਕਰਦੇ ਆ ਕਿ ਸਾਡੇ ਕੋਲ ਇੱਥੇ ਚੰਦ ਮਿੰਟਾਂ ਦੇ ਵਿੱਚ ਕੋਈ ਨਾ ਕੋਈ ਅਫਸਰ ਪਹੁੰਚਣ ਤੇ ਸਾਡੇ ਹਾਲਾਤ ਲੈਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਨਹੀਂ ਕਰ ਦੋ ਵਾਹਿਗੁਰੂ ਜੀ ਸ੍ਰੀ ਵਾਹਿਗੁਰੂ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਆਕ ਟਾਈਮ ਤੇ ਅਸੀਂ ਐਕ ਸਰਪੰਚ ਜੀ ਦੇ ਨਾਲ ਸੀ ਨਸੋਗੇ ਅਸੀਂ ਬੇਨਤੀ ਕਰਨ ਆਏ ਆ ਧਰਮ ਪ੍ਰਕਾਸ਼ ਚੌਂਕੀ ਲਾ ਕੇ ਖੜੇ ਆ ਇਹਦੇ ਚ ਕੁਲਦੀਪ ਸਿੰਘ ਨੰਬਰਦਾਰ ਸਗੋ ਕਿਆਂ ਦੇ ਮੋਦਬਰ ਆਦਮੀ ਕੱਕੜ ਦੇ ਪੰਜ ਕਰਈਆਂ ਦੇ ਸਾਰੇ ਖੜੇ ਆ ਇੱਥੇ ਇਹ ਜਿੱਥੇ ਖੜੇ ਆ ਇਹ ਬਿਲਕੁਲ ਹੀ ਟੁੱਟਣ ਦੇ ਕਿਨਾਰੇ ਤੇ ਆ ਗਿਆ ਅਸੀਂ ਡੀਸੀ ਸਾਹਿਬ ਨੂੰ ਮੈਡਮ ਨੂੰ ਬੇਨਤੀ ਕਰ ਰਹੇ ਆ ਐਸਡੀਐਮ ਸਾਹਿਬ ਨੂੰ ਵੀ ਤੇ ਸਾਡਾ ਇਹ ਮੌਕਾ ਵੇਖਿਆ ਜਾਏ ਆਣ ਕੇ ਤੇ ਬੰਨ ਟੁੱਟਣ ਦੇ ਆ ਇਹਨੂੰ ਬਚਾਇਆ ਜਾ ਵੀ ਸਕਦਾ ਜਿਹੜਾ ਪਾਣੀ ਦਾ ਸਾਡੇ ਪਿੰਨੋਂ ਨਵਾਂ ਦਰਿਆ ਦਾ ਵਹਿਣ ਬੰਨ ਰਿਹਾ ਸਾਡੇ ਪਿੰਡਾਂ ਨੂੰ ਇਹ ਬਚਾਇਆ ਜਾਵੇ ਸਾਨੂੰ ਸਲੱਟ ਆਉਣਾ ਕੱਲ ਵੱਖਰੀ ਹੈ ਜਿਹੜਾ ਦਰਿਆ ਦਾ ਮੁਹਾਰੀ ਇਦਨ ਹੁੰਦਿਆ ਇਹ ਬੰਦ ਕੀਤਾ ਜਾਏ ਉਹ ਸਾਡੇ ਆ ਭਰਾ ਨੇ ਸਗੋ ਕਹਿੰਦੇ ਵੀਰੇ ਸਾਡੇ ਖੇਤੀ ਕਰਦੇ ਸੀ ਪਾਰੇ ਇਹਨਾਂ ਦੇ 5-6 ਟਰੈਕਟਰ ਫਲੱਡ ਤੋਂ ਪਹਿਲਾਂ ਖੜੇ ਨੇ ਸਰਕਾਰ ਕੋ ਮੰਗ ਕਰਦੇ ਆ ਇਹਨਾਂ ਦੇ ਇਹਨਾਂ ਦਾ ਵੀ ਜਰਾ ਰਹੇ ਨੇ ਕਿਸਾਨਾਂ ਇਹਨਾਂ ਦਾ ਕਿਸਾਨਾਂ ਦੇ ਟਰੈਕਟਰਾਂ ਦਾ ਵੀ ਹੱਲ ਸੋਚਿਆ ਜੇ ਰੇਤਾ 'ਚ ਫਸਦੇ ਨੇ ਸਰਕਾਰ ਨੂੰ ਇਹਨਾਂ ਦੀ ਵਾਅਦਾ ਤੇ ਨਵੇਂ ਟਰੈਕਟਰ ਕਿਰੇੜੇ ਨੇ ਇਹਨਾਂ ਦੀ ਸਰਕਾਰ ਨੂੰ ਮਦਦ ਕਾਫੀ ਚਾਹੀਦੀ ਏ ਕੰਪਨੀ ਆਪਣਾ ਸ਼ੋਰਸ਼ ਕੰਪਨੀ ਵਾਲਿਆਂ ਨੂੰ ਹਮਾਇਤ ਕਰਨੀ ਚਾਹੀਦੀ ਏ ਬਾਕੀ ਬੇਨਤੀ ਇਹ ਕਰ ਰਹੇ ਆ ਵੀ ਇਹ ਜਿਹੜਾ ਪਾਣੀ 8 ਤਰੀਕ ਤੱਕ ਦਸਣ ਦੇ ਨੇ ਜਿਆਦਾ ਉੰਦੀ ਆਸ ਏ ਅਸੀਂ ਡਰ ਰਹੇ ਆ ਸਾਰੇ ਲੋਕ ਕਿ ਪਾਣੀ ਜ਼ਿਆਦਾ ਆ ਗਿਆ ਤੇ ਸਾਡਾ ਨੁਕਸਾਨ ਹੋਇਆ ਅਸੀਂ ਬੇਨਤੀ ਕਰਨੇ ਆ ਕਿ ਤੁਸੀਂ ਸਾਡਾ ਜ਼ਰੂਰ ਆਣ ਕੇ ਮਸਲਾ ਹੱਲ ਕੀਤਾ ਜਾਵੇ ਇਹ ਪਾਣੀ ਵੱਧਦਾ ਜਾਏ ਪੀਐਸਫ ਦੀ ਵੀ ਮਨਜ਼ੂਰੀ ਲਾ ਕੇ ਤਾਰੋਂ ਪਾਰ ਬੰਨ ਟੁੱਟਣ ਡਿਆ ਪੀਐਸਫ ਦੀ ਮਨਜ਼ੂਰੀ ਲਾ ਕੇ ਇੱਥੇ ਪੱਥਰ ਲੱਗਣਾ ਚਾਹੀਦਾ ਵਾਹੀ ਖਾਲਸਾ ਜੀ ਜੀ ਤੇ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਸਾਨੂੰ ਇਥੇ ਆਈਸੀਓ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ, ਪੱਥਰੀ, ਜੋਂਡੇਸ, ਟਾਈਫਾਇਡ, ਜੋੜਾਂ ਬਦਲਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੋਜਣਾ, ਮਿਰਗੀ, ਚੱਕਰ ਆਉਣਾ, ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆਂ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼